ਹਾਂਜੀ ਸਟੂਡੈਂਟਸ, ਅਠਾਰ੍ਹਵੀਂ ਸਦੀ ਦੀਆਂ ਪ੍ਰਮੁੱਖ ਘਟਨਾਵਾਂ ਨੇ ਜਿਹੜੀਆਂ Indian history ਦੇ ਵਿੱਚ, ਉਹਨਾਂ ਦੀ ਗੱਲ ਕਰਾਂਗੇ ਅਸੀਂ। ਟ੍ਰੀਟੀ ਆਫ ਬੀਸਿਨ, ਭਸੀਨ ਦਾ ਯੁੱਧ, ਟ੍ਰੀਟੀ ਆਫ ਅੰਮ੍ਰਿਤਸਰ, ਫਿਰ ਅਠਾਰਾਂ ਸੌ ਉਨੱਤੀ ਦੇ ਵਿੱਚ ਪ੍ਰੈਕਟਿਸ ਆਫ ਸਤੀ ਪ੍ਰੋਹਿਬਿਟਡ, ਸਤੀ ਪ੍ਰਥਾ ਖਤਮ ਕੀਤੀ ਗਈ। ਅਠਾਰਾਂ ਸੌ ਤੀਹ ਦੇ ਵਿੱਚ ਰਾਜਾ ਰਾਮ ਮੋਹਨ ਰਾਏ, founder of Brahmo Samaj, visit England. ਅਠਾਰਾਂ ਸੌ ਤੇਤੀ ਈਸਵੀ ਦੇ ਵਿੱਚ ਡੈਥ ਆਫ ਰਾਜਾ ਰਾਮ ਮੋਹਨ ਰਾਏ। ਅਠਾਰਾਂ ਸੌ ਉਨਤਾਲੀ ਦੇ ਵਿੱਚ ਡੈਥ ਆਫ ਮਹਾਰਾਜਾ ਰਣਜੀਤ ਸਿੰਘ। ਅਠਾਰਾਂ ਸੌ ਉਨਤਾਲੀ ਤੋਂ ਬਿਆਲੀ ਦੇ ਵਿੱਚ ਅਫਗਾਨ ਵਾਰ ਸੀਗੀ ਜਿਹੜੀ, ਉਹ ਸ਼ੁਰੂ ਹੋਈ, ਪਹਿਲੀ ਅਫਗਾਨ ਯੁੱਧ। ਪੰਤਾਲੀ ਛਿਆਲੀ ਦੇ ਵਿੱਚ ਪਹਿਲਾ ਐਂਗਲੋ ਸਿੱਖ ਯੁੱਧ ਸੀਗਾ ਜਿਹੜਾ, ਉਹ ਹੋਇਆ। ਅਠਾਰਾਂ ਸੌ ਬਵੰਜਾ ਦੇ ਵਿੱਚ ਦੂਜਾ ਐਂਗਲੋ ਬਰਮੀਜ਼ ਜਿਹੜਾ ਯੁੱਧ ਸੀਗਾ, ਉਹ ਹੋਇਆ। ਅਠਾਰਾਂ ਸੌ ਤਰਵੰਜਾ ਦੇ ਵਿੱਚ first railway line opened between Bombay to Thane and telegraph line in Calcutta. ਅਠਾਰਾਂ ਸੌ ਸਤਵੰਜਾ ਦੇ ਵਿੱਚ Sepoy Mutiny of the First War of Independence. ਅਠਾਰਾਂ ਸੌ ਇਕਾਹਠ ਦੇ ਵਿੱਚ ਬਰਥ ਰਵਿੰਦਰਨਾਥ ਟੈਗੋਰ। ਅਠਾਰਾਂ ਸੌ ਉਣਹੱਤਰ ਦੇ ਵਿੱਚ ਮਹਾਤਮਾ ਗਾਂਧੀ ਬਰਥ। ਪਚਾਸੀ ਦੇ ਵਿੱਚ Foundation of Indian National Congress. ਅਠਾਰਾਂ ਸੌ ਉਣਾਨਵੇਂ ਦੇ ਵਿੱਚ ਬਰਥ ਆਫ ਜਵਾਹਰ ਲਾਲ ਨਹਿਰੂ। ਸਤਾਨਵੇਂ ਦੇ ਵਿੱਚ ਬਰਥ ਆਫ ਸੁਭਾਸ਼ ਚੰਦਰ ਬੋਸ। ਉੱਨੀ ਸੌ ਚਾਰ ਦੇ ਵਿੱਚ ਤਿੱਬਤ ਐਕਸਪੀਡੀਸ਼ਨ। ਉੱਨੀ ਸੌ ਪੰਜ ਦੇ ਵਿੱਚ First Partition of Bengal under Lord Curzon, Bengal ਦੀ ਵੰਡ ਲਾਰਡ ਕਰਜ਼ਨ ਦੇ ਅੰਡਰ ਹੋਈ। ਉੱਨੀ ਸੌ ਛੇ ਦੇ ਵਿੱਚ Foundation of Muslim League, Muslim League ਦੀ ਸਥਾਪਨਾ ਕੀਤੀ ਗਈ। ਉੱਨੀ ਸੌ ਗਿਆਰਾਂ ਦੇ ਵਿੱਚ Delhi Darbar, King and Queen visit India, Delhi becomes the capital of India ਉੱਨੀ ਸੌ ਗਿਆਰਾਂ ਦੇ ਵਿੱਚ। ਉੱਨੀ ਸੌ ਸੋਲਾਂ ਦੇ ਵਿੱਚ ਵਰਲਡ ਵਾਰ ਫਸਟ ਬਿਗਿਨਸ। ਉੱਨੀ ਸੌ ਸੋਲਾਂ ਦੇ ਵਿੱਚ ਹੀ Lucknow Pact signed by Muslim League and Congress. ਫਿਰ ਉੱਨੀ ਸੌ ਅਠਾਰਾਂ ਦੇ ਵਿੱਚ ਵਰਲਡ ਵਾਰ ਫਸਟ ਐਂਡ ਹੋਇਆ। ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲਾ ਬਾਗ ਦੀ ਘਟਨਾ ਵਾਪਰੀ। ਉੱਨੀ ਸੌ ਵੀਹ ਦੇ ਵਿੱਚ ਖਿਲਾਫਤ ਅੰਦੋਲਨ ਸ਼ੁਰੂ ਹੋਇਆ। ਉੱਨੀ ਸੌ ਸਤਾਈ ਦੇ ਵਿੱਚ ਸਾਈਮਨ ਕਮਿਸ਼ਨ ਦਾ ਬਾਈਕਾਟ ਕੀਤਾ ਗਿਆ। ਫਿਰ ਹੈ ਉੱਨੀ ਸੌ ਅਠਾਈ ਦੇ ਵਿੱਚ ਲਾਲਾ ਲਾਜਪਤ ਰਾਏ ਦੀ ਡੈਥ। ਉੱਨੀ ਸੌ ਉਨੱਤੀ ਦੇ ਵਿੱਚ ਕੀ ਹੋਇਆ? ਲਾਰਡ ਇਰਵਨ ਜਿਹੜਾ Resolution of Complete Independence passed at Lahore Congress, ਇਹ ਹੋਇਆ। ਉੱਨੀ ਸੌ ਤੀਹ ਦੇ ਵਿੱਚ ਸਿਵਲ ਨਾਫਰਮਾਨੀ ਅੰਦੋਲਨ ਜਿਹੜਾ ਸ਼ੁਰੂ ਹੋਇਆ, Civil Disobedience Movement, Dandi March Mahatma Gandhi ਦੁਆਰਾ। ਉੱਨੀ ਸੌ ਇਕੱਤੀ ਦੇ ਵਿੱਚ ਗਾਂਧੀ ਇਰਵਿਨ ਪੈਕਟ, ਉੱਨੀ ਸੌ ਪੈਂਤੀ ਦੇ ਵਿੱਚ Government of India Act enacted, ਉੱਨੀ ਸੌ ਸੈਂਤੀ ਦੇ ਵਿੱਚ Provincial Autonomy Congress forms ministers। ਉੱਨੀ ਸੌ ਉਨਤਾਲੀ ਦੇ ਵਿੱਚ ਸੈਕਿੰਡ ਵਰਲਡ ਵਾਰ ਸ਼ੁਰੂ ਹੋਈ ਇੱਕ ਸਤੰਬਰ ਤੋਂ। ਉੱਨੀ ਸੌ ਇਕਤਾਲੀ ਦੇ ਵਿੱਚ ਰਵਿੰਦਰਨਾਥ ਟੈਗੋਰ ਦੀ ਡੈਥ ਤੇ ਇੰਡੀਆ ਤੋਂ ਜਿਹੜਾ ਸੁਭਾਸ਼ ਚੰਦਰ ਬੋਸ ਸੀ, ਉਹ ਬਚਿਆ। ਉੱਨੀ ਸੌ ਬਿਆਲੀ ਦੇ ਵਿੱਚ ਕ੍ਰਿਪਸ ਮਿਸ਼ਨ ਇੰਡੀਆ ਦੀ ਜਿਹੜੀ ਆ ਕੁਇਟ ਇੰਡੀਆ ਮੂਵਮੈਂਟ ਲਾਂਚ ਹੋਈ, ਭਾਰਤ ਛੱਡੋ ਅੰਦੋਲਨ ਜਿਹਨੂੰ ਕਹਿੰਦੇ ਹਾਂ ਅਸੀਂ। ਉੱਨੀ ਸੌ ਤਰਤਾਲੀ ਚੁਤਾਲੀ ਚ ਜਿਹੜਾ ਸੀਗਾ, ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਆਜ਼ਾਦ ਹਿੰਦੂ ਹਕੂਮਤ ਤੇ ਇੰਡੀਅਨ ਨੈਸ਼ਨਲ ਆਰਮ ਆਰਮੀ ਸੀਗੀ ਜਿਹੜੀ, ਉਸ ਦੀ ਜਿਹੜੀ ਬਣਾਈ। ਫਿਰ ਹੈ ਉੱਨੀ ਸੌ ਪੰਤਾਲੀ ਦੇ ਵਿੱਚ Trial of Indian National Army at Red Fort, trial ਕੀਤਾ ਗਿਆ। Shimla Conference, World War Second end. ਉੱਨੀ ਸੌ ਛਿਆਲੀ ਦੇ ਵਿੱਚ British Cabinet Mission visit India, interim government formed at the centre. ਉੱਨੀ ਸੌ ਸੰਤਾਲੀ ਦੇ ਵਿੱਚ India the division, India and Pakistan form separate independent dominions. ਉੱਨੀ ਸੌ ਅਠਤਾਲੀ ਦੇ ਵਿੱਚ ਮਹਾਤਮਾ ਗਾਂਧੀ ਐਸ ਅਸੈਸੀਨੇਟਡ ਜਨਵਰੀ ਤੀਹ ਦੇ ਵਿੱਚ, ਇੰਟੀਗ੍ਰੇਸ਼ਨ ਆਫ ਪ੍ਰਿੰਸਲੀ ਸਟੇਟਸ। ਉੱਨੀ ਸੌ ਉਣੰਜਾ ਦੇ ਵਿੱਚ ਕੀ ਹੋਇਆ? Cease fire in Kashmir, Indian Constitution signed and adopt ਛੱਬੀ ਨਵੰਬਰ। ਉੱਨੀ ਸੌ ਪੰਜਾਹ ਦੇ ਵਿੱਚ India becomes a sovereign democratic republic ਛੱਬੀ January and Constitution of India come into force. ਉੱਨੀ ਸੌ ਇਕਵੰਜਾ ਦੇ ਵਿੱਚ ਫਸਟ ਫਾਈਵ ਈਅਰ ਪਲਾਨ ਸ਼ੁਰੂ ਹੋਈਆਂ, ਫਸਟ ਏਸ਼ੀਅਨ ਗੇਮਜ਼ ਦਿੱਲੀ ਦੇ ਵਿੱਚ ਹੋਈਆਂ। ਉੱਨੀ ਸੌ ਬਵੰਜਾ ਦੇ ਵਿੱਚ First General Election of the Lok Sabha. ਤਰਵੰਜਾ ਦੇ ਵਿੱਚ Conquest of Mount Everest by Tenzing Norgay and Sir Edmund Hillary. ਉੱਨੀ ਸੌ ਛਪੰਜਾ ਛਪੰਜਾ ਦੇ ਵਿੱਚ ਸੈਕਿੰਡ ਫਾਈਵ ਈਅਰ ਪਲਾਨ। ਸਤਵੰਜਾ ਦੇ ਵਿੱਚ second general elections, decimal coinage introduced, liberan liberation of Goa. ਉੱਨੀ ਸੌ ਬਾਹਠ ਦੇ ਵਿੱਚ third general elections in India, Chinese attack on India. ਉੱਨੀ ਸੌ ਤਰੇਹਠ ਦੇ ਵਿੱਚ Nagaland becomes the sixteenth Indian state. ਚੌਂਹਠ ਦੇ ਵਿੱਚ ਪੰਡਤ ਜਵਾਹਰ ਲਾਲ ਨਹਿਰੂ ਦੀ ਡੈਥ। ਪੈਂਹਠ ਦੇ ਵਿੱਚ ਪਾਕਿਸਤਾਨ ਨੇ ਇੰਡੀਆ ਤੇ ਅਟੈਕ ਕੀਤਾ। ਉੱਨੀ ਸੌ ਛਿਆਹਠ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਦੀ ਮੌਤ, ਇੰਦਰਾ ਗਾਂਧੀ ਕੀ ਸੀ? Prime minister. ਉੱਨੀ ਸੌ ਸਤਾਹਠ ਦੇ ਵਿੱਚ ਜਨਰਲ ਇਲੈਕਸ਼ਨਸ ਹੋਈਆਂ ਚੌਥੀਆਂ, Doctor Zakir Hussain elected the third President of India. ਉੱਨੀ ਸੌ ਉਣਹੱਤਰ ਦੇ ਵਿੱਚ V V Giri elected President of India, nationalisation of the leading banks by presidential ordinance. ਉੱਨੀ ਸੌ ਸੱਤਰ ਦੇ ਵਿੱਚ Meghalaya designated as autonomous state. ਇਕਹੱਤਰ ਦੇ ਵਿੱਚ Himachal Pradesh becomes a state, Indo Pak war, Bangladesh is born. ਉੱਨੀ ਸੌ ਬਹੱਤਰ ਦੇ ਵਿੱਚ Shimla Agreement, death of Rajagopalachari. ਉੱਨੀ ਸੌ ਤਿਹੱਤਰ ਦੇ ਵਿੱਚ ਮੈਸੂਰ ਸਟੇਟ ਰੀਨੇਮਡ ਕਰਨਾਟਕਾ, ਮੈਸੂਰ ਨੂੰ ਕਰਨਾਟਕਾ ਦਾ ਨਾਮ ਦਿੱਤਾ ਗਿਆ। ਉੱਨੀ ਸੌ ਚੁਹੱਤਰ ਵਿੱਚ India explodes a nuclear device. Fakhruddin Ali Ahmed elected fifth President. Sikkim becomes association state of India. ਉੱਨੀ ਸੌ ਪਝੱਤਰ ਦੇ ਵਿੱਚ India launched Aryabhata. Sikkim becomes twenty-second state of Indian Union. State of emergency is declared. ਛਿਹੱਤਰ ਦੇ ਵਿੱਚ India and China establish diplomatic relations. ਸਤੱਤਰ ਦੇ ਵਿੱਚ ਕੀ ਹੋਇਆ? Sixth general election, Janata Party gets majority in Lok Sabha. Neelam Sanjiva Reddy elected sixth President of India. ਉਣਹੱਤਰ ਦੇ ਵਿੱਚ Morarji Desai resigns as Prime Minister. Charan Singh become Prime Minister. Charan Singh resigns August twenty-sixth, Lok Sabha dissolved. ਉੱਨੀ ਸੌ ਅੱਸੀ ਦੇ ਵਿੱਚ seventh general elections, Congress Becomes to power, Missus Indira Gandhi sworn in as Prime Minister. Sanjay Gandhi dies an air crash. Indira Gandhi launch S and V three into space carrying Rohini satellite. ਉੱਨੀ ਸੌ ਬਿਆਸੀ ਦੇ ਵਿੱਚ longest bridge in Asia opened March two. Acharya J B Kripalani dies March nineteen. INSAT I A launched. Giani Zail Singh elected President of India. ਅਠਾਰਾਂ ਸੌ ਤੇਤੀ, ਉੱਨੀ ਸੌ, ਸੌਰੀ, ਉੱਨੀ ਸੌ ਤੇਤੀ, ਇੱਥੇ ਉੱਨੀ ਸੌ ਹੋਊਗਾ। ਡੈਥ ਆਫ, ਥੋੜੀ ਜਿਹੀ ਇੱਥੇ ਰੋਂਗ ਇਨਫੋਰਮੇਸ਼ਨ ਅਠਾਰਾਂ ਸੌ ਤੇਤੀ ਦੀ ਇੱਥੇ ਗਲਤੀ ਨਾਲ ਦਿੱਤੀ ਹੋਈ ਆ। ਤੇ ਜਿਹੜੀ ਉੱਨੀ ਸੌ ਤਿਰਾਸੀ ਦੇ ਵਿੱਚ C H O G M held in New Delhi. ਉੱਨੀ ਸੌ ਚੁਰਾਸੀ ਦੇ ਵਿੱਚ Operation Blue Star in Punjab. Rakesh Sharma goes with space. Mister Missus Indira Gandhi associate assassinate. Rajiv Gandhi become P M of India. ਪਚਾਸੀ ਦੇ ਵਿੱਚ Rajiv Longowal Accord signed. Sant Harcharan Singh Longowal killed. Election in Punjab, Assam Accord. Five year plan ਸੀਗੀ ਜਿਹੜੀ ਸੱਤਵੀਂ, ਉਹ ਲਾਂਚ ਹੋਈ। ਮਿਜ਼ੋਰਮ ਅਕੋਰਡ। ਉੱਨੀ ਸੌ ਸਤਾਸੀ ਦੇ ਵਿੱਚ Venkata Raman elected President, Shankar Dayal Sharma elected Vice President of India. ਫਿਰ ਹੈ ਉੱਨੀ ਸੌ ਅਠਾਸੀ ਦੇ ਵਿੱਚ Operation Black Thunder in Punjab, Accord to quell insurgency in Tripura. ਨੜਿੰਨਵੇਂ ਦੇ ਵਿੱਚ ਕਾਫੀ ਘਟਨਾਵਾਂ ਵਾਪਰੀਆਂ ਨੇ history ਦੇ ਵਿੱਚ। Ram Shilanyas Puja at Ayodhya. India's first I R B M Agni successfully launched from Odisha. Trishul missile test fired. Second successful launch in, of Prithvi. Rajiv government loses role and resigns. Jawahar Rozgar Yojana launched. Ninth Lok Sabha constituted.
ਅੱਗੇ ਉੱਨੀ ਸੌ ਨੱਬੇ, Last of I P K F return home. Indian Airlines A three twenty Airbus crash. Janata Dal splits. B J P withdraw support to the government. Advani takes Rath Yatra and is arrested. Mandal report implementation announced by B P Singh. Violation in Ayodhya due to Ram Janmabhoomi Babri Masjid di- dispute. ਉੱਨੀ ਸੌ ਇਕਾਨਵੇਂ ਦੇ ਵਿੱਚ Gulf War breaks out. Rajiv Gandhi assassinated. tenth Lok Sabha constituted. P V Narasimha Rao becomes Prime Minister. ਫਿਰ ਉੱਨੀ ਸੌ ਬਾਨਵੇਂ ਦੇ ਵਿੱਚ India establishes full diplomatic ties with Israel. Bharat Ratna and Oscar winner Satyajit Ray dies. S D Sharma elected president. ਇਸੇ ਤਰ੍ਹਾਂ ਉੱਨੀ ਸੌ ਤਿਰਾਨਵੇਂ ਦੇ ਵਿੱਚ ordinance of ordinance to acquire sixty-seven point three three acres in Ayodhya. Massive security failures in B J P rally. Wave of bombing leave three hundred dead in Bombay. INSAT two B becomes fully operational. Earthquake in Maharashtra. ਇਸ ਤੋਂ ਬਾਅਦ ਉੱਨੀ ਸੌ ਚੁਰਾਨਵੇਂ, government monopoly over civil aviation ends. Storm over G A T T treaty. Plague outbreak. Sushmita Sen Miss Universe, Aishwarya Rai Miss World. ਇਹ ਸੀਗੀਆਂ ਘਟਨਾਵਾਂ ਇੱਥੋਂ ਤੱਕ ਦੀਆਂ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। Okay, thanks.